ਅਸੀਂ ਕੁਛ ਅਸ਼ਲੀਲ ਵੀਡੀਓ ਨਹੀਂ ਕੀਤੀ, ਹੈ ਨਾ। ਜਿਨ੍ਹਾਂ ਨੇ ਕਦੇ ਆਪਦੀ ਸ਼ਕਲ ਨਹੀਂ ਦੇਖੀ, ਉਹ ਵੀ ਭੂਰੋ ਕਹਿਣਗੇ।
अरे बाप रे, ये तो धोती खोल रहा है।
ਨੈਗੇਟਿਵ ਫੇਮ ਮਤਲਬ ਕਿ ਡਿਸਓਨਰ ਦੀਆਂ ਭੁੱਖੀਆਂ ਸੋਨੂ ਤੇ ਭੂਰੋ ਆ ਗਈਆਂ ਇਕੱਠੀਆਂ ਰਿਪਲਾਈ ਕਰਨ। ਦੋਨਾਂ ਨੇ ਸਿਰ ਤੇ ਚੁੰਨੀਆਂ ਤਾਂ ਇਦਾਂ ਲਈਆਂ ਜਿਵੇਂ ਸੂਫੀ ਸਾਧਵੀਆਂ ਹੋਣ, ਪਰ ਗੱਲ ਤਾਂ ਤਾਂ ਬਣਦੀ ਨਾ ਜੇ ਸਿਰ ਤੇ ਚੁੰਨੀ ਲਈ ਤੇ ਮੂੰਹ ਚੋਂ ਨਿਕਲੇ ਸ਼ਬਦ ਮੈਚ ਕਰਦੇ ਹੁੰਦੇ। ਤੁਸੀਂ ਤਾਂ ਸਿੰਪਥੀ ਲਈ ਅਪਣਾਏ ਪਹਿਰਾਵੇ ਦੀ ਵੀ ਡਿਸਰਿਸਪੈਕਟ ਕਰਤੀ।
से कम मर्यादा रखिए, थोड़ी मर्यादा रखिए।
My YouTube channel. ਤੇ ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਰੋਸਟਰਾਂ ਦੀ, ਠੀਕ ਹੈ। ਰੋਸਟਰਾਂ ਨੂੰ ਕਹਿੰਦੇ ਨੇ ਵੀ ਮਤਲਬ ਵੀਡੀਓ ਰੋਸਟ ਕਰਦੇ ਨੇ ਉਹ, ਠੀਕ ਹੈ।
ਕਹਿੰਦੀ ਕਹਿੰਦੇ ਰੋਸਟਰਸ ਵੀਡੀਓ ਨੂੰ ਰੋਸਟ ਕਰਦੇ ਆ, ਪਰ ਹੁਣ ਇਹਨੂੰ ਪਾਗਲ ਨੂੰ ਕੌਣ ਸਮਝਾਵੇ ਕਿ ਰੋਸਟਰ ਦਾ ਮਤਲਬ ਹੀ ਕ੍ਰਿੰਜ ਕੰਟੈਂਟ ਨੂੰ ਰੋਸਟ ਕਰਨਾ ਹੁੰਦਾ। ਬਸ ਫਰਕ ਸਿਰਫ ਇੰਨਾ ਕਿ ਅਸੀਂ ਵੀਡੀਓਜ਼ ਨੂੰ ਨਹੀਂ, ਉਹਨਾਂ ਕੰਟੈਂਟ ਕ੍ਰੀਏਟਰਸ ਨੂੰ ਰੋਸਟ ਕਰਦੇ ਆ ਜਿਨ੍ਹਾਂ ਦੇ ਵਿਊਜ਼ ਝੂਠ ਤੇ ਕਲਿੱਕਬੇਟ ਨਾਲ ਆਉਂਦੇ ਆ, ਜਿੱਥੇ ਟੈਲੈਂਟ ਤਾਂ ਜ਼ੀਰੋ ਹੋਵੇ ਤੇ ਈਗੋ ਵੀਆਈਪੀ ਪਾਸ ਵਾਲੀ ਚੱਕੀ ਹੋਵੇ। ਤੇ ਜਦੋਂ ਰੋਸਟਰਸ ਸੱਚ ਬੋਲਦੇ ਨੇ ਤਾਂ ਤੁਹਾਡੇ ਵਰਗੇ ਕੰਟੈਂਟ ਕ੍ਰੀਏਟਰਸ ਰੋਂਦੇ ਹੋਏ ਕੈਮਰੇ ਦੇ ਸਾਹਮਣੇ ਆ ਜਾਂਦੇ ਆ।
ਮੰਨਦੇ ਆਪਾਂ।
ਮੰਨ ਲਿਆ? ਚਲੋ ਸਾਰੇ ਜਣੇ ਕਲੈਪ ਕਰੋ, ਅਵਾਰਡ ਜਾਰੀ ਕਰਵਾ ਦਈਏ। ਹਜੇ ਵੀ ਥੱਕ ਕੇ ਕਹਿੰਦੀ ਆ ਕਿ ਮੰਨ ਲਿਆ। ਮੈਨੂੰ ਤਾਂ ਲੱਗਦਾ ਇਹਦੇ ਹਜੇ ਵੀ ਮਾਈਂਡ 'ਚ ਡਾਊਟ ਆ ਕਿ ਰੋਸਟਿੰਗ ਦਾ ਮਤਲਬ ਰੋਸਟ ਕਰਨਾ ਹੁੰਦਾ। ਦੋਵੇਂ ਭੈਣਾਂ ਨੇ ਲੱਗਦਾ ਦਿਮਾਗ ਗਿੱਟਿਆਂ 'ਚ ਰੱਖਿਆ ਪਿਆ।
ਪਰ ਬੰਦੇ ਨੂੰ ਜੱਜ ਕਰਨ ਲਈ ਇੰਨਾ ਟਾਈਮ ਕਾਫੀ ਨਹੀਂ ਹੁੰਦਾ ਕਿ ਆਪਾਂ ਵੀਡੀਓ ਦੇਖ ਕੇ ਬੰਦੇ ਨੂੰ ਜੱਜ ਕਰ ਲਈਏ, ਠੀਕ ਹੈ।
ਵਲੌਗ ਨੂੰ ਤਾਂ ਪਰਸਨਲ ਡਾਇਰੀ ਬਣਾਇਆ ਪਿਆ, ਜਿਹੜਾ ਬੰਦਾ ਆਪਦੀ ਫੈਮਿਲੀ ਦੇ ਨਾਲ ਵੀ ਨਹੀਂ ਸ਼ੇਅਰ ਕਰਦਾ, ਤੇ ਹਜੇ ਕਹਿੰਦੀ ਕਿ ਮੇਰੀ ਵੀਡੀਓ ਵੇਖ ਕੇ ਤੁਸੀਂ ਮੈਨੂੰ ਜੱਜ ਕਿਵੇਂ ਕਰ ਸਕਦੇ ਹੋ। ਜਦੋਂ ਤੇਰਾ ਆਪਦੀ ਪ੍ਰਾਈਵੇਟ ਲਾਈਫ ਤੇ ਕਾਬੂ ਹੈ ਨਹੀਂ ਤਾਂ ਤੂੰ ਸਾਨੂੰ ਕਿਵੇਂ ਬਲੇਮ ਕਰ ਸਕਦੀ ਆ?
ਤੇ ਬਹੁਤ ਵੀਡੀਓ 'ਚ ਦੇਖਿਆ ਮੈਂ ਨਾ, ਸੋਨੂ ਨੂੰ ਵੀ ਰੋਸਟ ਹੁੰਦੇ ਆ, ਮੈਨੂੰ ਵੀ ਰੋਸਟ ਹੁੰਦੇ ਆ। ਪਹਿਲੀ ਗੱਲ ਤਾਂ ਲੋਕਾਂ ਨੇ ਮੇਰਾ ਨਾਮ ਹੀ ਭੂਰੋ ਰੱਖ ਰੱਖਿਆ। ਜਿਨ੍ਹਾਂ ਨੇ ਕਦੇ ਆਪਦੀ ਸ਼ਕਲ ਨਹੀਂ ਦੇਖੀ, ਉਹ ਵੀ ਭੂਰੋ ਕਹਿਣਗੇ।
ਸਹੀ ਗੱਲ ਆ, ਆਪਦੀਆਂ ਸ਼ਕਲਾਂ ਤਾਂ ਦਿਨ ਵਿੱਚ ਬੰਦਾ ਸ਼ੀਸ਼ੇ 'ਚ ਇੱਕ ਵਾਰ ਵੇਖ ਲੂ, ਦੋ ਵਾਰ ਵੇਖ ਲੂ, ਪਰ ਤੁਹਾਡੀਆਂ ਸ਼ਕਲਾਂ ਤਾਂ ਸੋਸ਼ਲ ਮੀਡੀਆ ਤੇ ਸਾਰਾ ਦਿਨ ਹੀ ਆਉਂਦੀਆਂ ਰਹਿੰਦੀਆਂ, ਕਦੇ ਵਲੌਗ ਦੇ ਰੂਪ 'ਚ, ਕਦੇ ਰੀਲ ਦੇ ਰੂਪ 'ਚ ਤੇ ਕਦੇ ਰੋਸਟ ਦੇ ਰੂਪ 'ਚ। ਤੇ ਬਸ ਇਸੇ ਕਰਕੇ ਹੀ ਲੋਕਾਂ ਨੂੰ ਆਪਦੀਆਂ ਸ਼ਕਲਾਂ ਤੋਂ ਜ਼ਿਆਦਾ ਤੁਹਾਡੀਆਂ ਸ਼ਕਲਾਂ ਦਾ ਪਤਾ। ਤੇ ਨਾਲੇ ਜੇ ਤੈਨੂੰ ਲੋਕ ਭੂਰੋ ਕਹਿ ਵੀ ਦਿੰਦੇ ਆ ਤੇ ਤੈਨੂੰ ਮਾੜਾ ਕੀ ਕਹਿਤਾ? ਸਾਰੇ ਇੰਡੀਅਨਸ ਦੇ ਸਕਿਨ ਟੋਨ ਭੂਰੀ ਹੀ ਆ। ਮੈਨੂੰ ਤਾਂ ਲੱਗਦਾ ਇਹਨਾਂ ਦੋਵਾਂ ਭੈਣਾਂ ਨੂੰ ਅੰਗਰੇਜ਼ਣਾ ਕਹਿਣਾ ਪਿਆ ਕਰੂ। ਹੋ ਸਕਦਾ ਜੇ ਇਹ ਭੂਰੋ ਕਹਿਣ ਤੇ ਅਫੈਂਡ ਹੁੰਦੀਆਂ ਤਾਂ ਅੰਗਰੇਜ਼ਣਾ ਸੁਣ ਕੇ ਦੋਵੇਂ ਭੈਣਾਂ ਖੁਸ਼ੀ ਨਾਲ ਝੂਮ ਉੱਠਣ, ਪਰ ਇਹ ਤਾਂ ਪਹਿਲਾਂ ਹੀ ਨਹੀਂ ਮਾਣ, ਜੇ ਇਹਨਾਂ ਨੂੰ ਪੰਪ ਛਕਾਤਾ ਇਹਨਾਂ ਨੇ ਤਾਂ ਵੈਸੇ ਹੀ ਫਟ ਜਾਣਾ।
अरे बाप रे, ये तो धोती खोल रहा है।
ਠੀਕ ਹੈ। ਜਿਨ੍ਹਾਂ ਨੇ ਮੈਨੂੰ ਮਿਲੇ ਨਹੀਂ ਹਜੇ ਤੱਕ, ਮੇਰੇ ਕੋਲ ਨਹੀਂ ਆ ਕੇ ਦੇਖਿਆ, ਜਿਨ੍ਹਾਂ ਨੇ ਮਤਲਬ ਕਿ ਜੋ ਮਿਲੇ ਹੀ ਨਹੀਂ ਹਜੇ, ਤੇ ਉਹ ਮੈਨੂੰ ਕਿਵੇਂ ਜੱਜ ਕਰ ਸਕਦੇ ਆ, ਹਨਾ? ਇਹ ਆਏ ਆ, ਇਹ ਉਹ ਆ, ਇਹ ਆਪਦੇ ਹਸਬੈਂਡ ਤੋਂ ਬੇਇੱਜ਼ਤੀ ਕਰਾਉਂਦੀ ਆ। ਦਿਖਾਉਂਦੇ
ਚੱਲ ਅਸੀਂ ਤੇਰੀ ਗੱਲ ਮੰਨ ਲਈ, ਅਸੀਂ ਤੈਨੂੰ ਤੇਰੇ ਘਰੇ ਆ ਕੇ ਜੱਜ ਕਰਿਆ ਕਰਾਂਗੇ, ਪਰ ਤੂੰ ਵੀ ਜਿਹੜੀ ਆਪਦੀ ਹੁੰਦੀ ਬੇਇੱਜ਼ਤੀ ਵਲੌਗ 'ਚ ਦਿਖਾਉਣੀ ਆ ਨਾ, ਉਹ ਡੇਲੀ ਹਰ ਇੱਕ ਦੇ ਘਰੇ ਲਾਈਵ ਜਾ ਜਾ ਕੇ ਵਿਖਾਇਆ ਕਰ। ਪਾਗਲੇ, ਜਦੋਂ ਤੂੰ ਆਪਣੀ ਹੁੰਦੀ ਇਨਸਲਟ ਸਾਨੂੰ ਰੋਜ਼ ਦਿਖਾਉਣੀ ਆ, ਤਾਂ ਅਸੀਂ ਵੀ ਤਾਂ ਤੈਨੂੰ ਉਸੇ ਬੇਸ ਤੇ ਹੀ ਜੱਜ ਕਰਾਂਗੇ ਨਾ। ਗ੍ਰੈਜੂਏਟਡ ਨੇ ਸਵਾਲ ਵੇਖ ਲੋ ਚੁੱਕੇ ਰੋਸਟਰਸ ਤੇ।
ਆ ਤੁਹਾਨੂੰ। ਤੇ ਗੱਲ ਕਰਦੇ ਆ ਆਪਾਂ ਹਰਪ੍ਰੀਤ, ਜੋ ਕੀ ਰੋਸਟਰ ਨੇ, ਹਨਾ।
ਹਾਏ ਓ ਰੱਬਾ, ਉਹ ਰੋਸਟਡ ਨਹੀਂ ਰੋਸਟਰ ਆ। ਪਹਿਲਾਂ ਰੋਸਟਡ ਤੇ ਰੋਸਟਰ 'ਚ ਜਾ ਕੇ ਫਰਕ ਸਮਝ ਕੇ ਆ। ਮੈਨੂੰ ਲੱਗਦਾ ਇਹਨੇ ਦਿਮਾਗ ਜ਼ਿਆਦਾ ਨਾ ਵਰਤਿਆ ਜਾਵੇ, ਇਸੇ ਕਰਕੇ ਕਦੇ ਦਿਮਾਗ ਖੋਲ੍ਹ ਕੇ ਪੜ੍ਹਾਈ ਨਹੀਂ ਕੀਤੀ ਤੇ ਉਸੇ ਕਰਕੇ ਇਹਦੇ ਦਿਮਾਗ ਨੂੰ ਜੰਗ ਲੱਗੀ ਪਈ ਆ, ਜਿਹਦਾ ਭੁਗਤਾਨ ਇਹਦੇ ਨਾਲ ਨਾਲ ਇਹਦੀ ਫੈਨ ਫੋਲੋਇੰਗ ਨੂੰ ਵੀ ਕਰਨਾ ਪੈ ਰਿਹਾ।
ਹਾਂਜੀ, ਮਤਲਬ ਕਿ ਅਸੀਂ ਪੋਡਕਾਸਟ ਕੀਤਾ ਸੀ, ਠੀਕ ਹੈ, ਅਸੀਂ ਬਲੌਗ ਬਣਾਇਆ ਆਪਣਾ, ਅਸੀਂ ਉਹ 'ਚ ਕੁਛ ਗਲਤ ਨਹੀਂ ਦਿਖਾਇਆ, ਠੀਕ ਹੈ, ਅਸੀਂ ਕੁਛ ਅਸ਼ਲੀਲ ਵੀਡੀਓ ਨਹੀਂ ਕੀਤੀ, ਹੈ ਨਾ। ਤੇ ਅਸੀਂ ਸਿਰਫ ਵੀਡੀਓ ਬਣਾਈ ਸੀ ਤੇ ਸਾਰਿਆਂ ਨੂੰ ਟਾਈਟਲ ਲਿਖ ਕੇ ਵੀ ਦੱਸਿਆ ਸੀ, ਠੀਕ ਹੈ, ਪੋਡਕਾਸਟ। ਸੋ ਮੈਂ ਆਪਣੀ ਲਾਈਫ ਬਾਰੇ ਜੋ ਦੱਸਿਆ ਸੀ ਸਹੀ ਦੱਸਿਆ ਸੀ, ਮੈਂ ਕੁਛ ਇਹ 'ਚ ਝੂਠ ਨਹੀਂ ਬੋਲਿਆ ਸੀ, ਠੀਕ ਹੈ।
ਨਾ ਨਾ, ਝੂਠ ਹੁੰਦਾ ਕੀ ਇਹਨੂੰ ਤਾਂ ਪਤਾ ਹੀ ਨਹੀਂ। ਇਹਨੇ ਤਾਂ ਮਜ਼ਾਕ ਮਜ਼ਾਕ 'ਚ ਹੀ ਆਪਦੇ ਘਰ ਵਾਲੇ ਦੇ ਮਾਪਿਓ ਮਾਰਤੇ। ਯਾਰ ਕਿੰਨੀ ਬੇਸ਼ਰਮਗੀ ਦੀ ਗੱਲ ਆ ਕਿ ਤੁਸੀਂ ਸੋਸ਼ਲ ਮੀਡੀਆ ਤੇ ਝੂਠ ਬੋਲਿਆ ਤੇ ਉੱਤੋਂ ਆਪਦੀ ਗਲਤੀ ਅਸੈਪਟ ਕਰਨ ਦੀ ਥਾਂ ਤੇ ਇੱਥੇ ਰਿਪਲਾਈ ਦੇਣ ਆਈ ਬੈਠੀ ਆ। ਇਹ ਆ ਸਿਰੇ ਦੇ ਢੀਠ ਵਲੌਗਰ। ਇਹਦਾ ਤਾਂ ਸੱਸ ਸਹੁਰਾ ਵੀ ਕਹਿੰਦਾ ਹੋਣਾ ਕਿ ਅਸੀਂ ਪਤਾ ਨਹੀਂ ਕਿਹੜੇ ਮਾੜੇ ਕਰਮ ਕੀਤੇ ਸੀ ਜੋ ਜਿਉਂਦੇ ਜੀ ਸਾਨੂੰ ਮਰਨਾ ਪਿਆ। ਤੇ ਦੂਜੀ ਗੱਲ ਇਹ ਵੀ ਦੱਸਦੀਂ ਕਿ ਸਾਲ ਦੇ ਤਿੰਨ ਸੌ ਪੈਂਹਠ ਦਿਨਾਂ 'ਚ ਅੱਗੇ ਤਾਂ ਤੁਸੀਂ ਕਦੇ ਸਿਰ ਤੇ ਚੁੰਨੀ ਨਹੀਂ ਲਈ, ਤੇ ਜੇ ਅੱਜ ਰਿਪਲਾਈ ਕਰਨਾ ਸੀ ਤਾਂ ਦੋਨੋਂ ਭੈਣਾਂ ਸੱਚੀ ਸਵਿਤਰੀ ਬਣ ਕੇ ਸਿਰ ਤੇ ਚੁੰਨੀਆਂ ਲੈ ਕੇ ਬੈਠੀਆਂ। ਯਾਰ ਇੰਨੀਆਂ ਤੇਜ਼ ਤਰਾਰ ਕੁੜੀਆਂ ਪਹਿਰਾਵੇ ਨੂੰ ਵੀ ਯੂਜ਼ ਕਰ ਰਹੀਆਂ ਵੀ ਅਸੀਂ Victim ਲੱਗੀਏ, ਪਬਲਿਕ ਦੀ ਸਿੰਪਥੀ ਲੈਣ ਨੂੰ ਬਿਲਕੁਲ ਇਨੋਸੈਂਟ ਬਣੀਆਂ ਬੈਠੀਆਂ। ਅਸਲ ਦੇ ਵਿੱਚ ਇਹਨਾਂ ਦਾ ਕੁਝ ਵੀ ਰੀਅਲ ਨਹੀਂ ਹੁੰਦਾ, ਸਭ ਕੁਝ ਫੇਕ, ਸਾਰੇ ਡਰਾਮੇ।
ਜਾਂ ਕੁਛ ਵੀ ਬਣਾਇਆ, ਰੈਸਪੀ ਸੀ ਤੇ ਤੁਸੀਂ ਵੀ ਬਣਾ ਸਕਦੇ ਆ ਘਰੇ, ਹਨਾ। ਮੈਂ ਜੇ ਬਣਾ ਲਈ ਤਾਂ ਵੀਡੀਓ ਬਣਾ ਲਈ, ਤੁਸੀਂ ਵੀ ਤਾਂ ਹਰ ਇੱਕ ਨੂੰ ਚੱਕ ਕੇ ਜੱਜ ਕਰਨ ਲੱਗ ਜਾਂਦੇ ਆ, ਹਰ ਇੱਕ ਦੀ ਵੀਡੀਓ ਚੱਕ ਕੇ ਉਹਨਾਂ ਨੂੰ ਰੋਸਟ ਕਰਨ ਲੱਗ ਜਾਂਦੇ, ਇਹ ਨਹੀਂ ਦੇਖਦੇ ਕਿ ਉਹਨਾਂ ਨੇ ਕਿਵੇਂ ਬਣਾਈ ਆ, ਕਿਵੇਂ ਨਹੀਂ ਬਣਾਈ, ਹਨਾ।
ਜੇ ਹੁਣ ਕੋਈ ਚਾਹ ਤੇ ਮੈਗੀ ਦੀ ਰੈਸਿਪੀ ਨੂੰ ਐਕਸਕਲੂਸਿਵ ਕੰਟੈਂਟ ਵਾਂਗ ਦੱਸੂਗਾ ਤਾਂ ਰੋਸਟ ਹੀ ਹੋਊਗਾ। ਜੇ ਤੂੰ ਮਜ਼ਾਕ 'ਚ ਆਪਦੇ ਹਸਬੈਂਡ ਨਾਲ ਵੀਡੀਓ ਬਣਾ ਕੇ ਉਹਨੂੰ ਭੋਲਾ ਕਹਿ ਸਕਦੀ ਆ, ਤੇ ਕਿਉਂ ਅਸੀਂ ਤੇਰੇ ਨਾਲ ਮਜ਼ਾਕ ਨਹੀਂ ਕਰ ਸਕਦੇ? ਕਿ ਮਜ਼ਾਕ ਕਰਨ ਦਾ ਲਾਇਸੈਂਸ ਸਿਰਫ ਤੈਨੂੰ ਹੀ ਮਿਲਿਆ? ਚੱਲ ਨਾਲ ਦੀ ਨਾਲ ਤੁਹਾਨੂੰ ਅਗਲਾ ਜਵਾਬ ਵੀ ਦੇ ਹੀ ਦਈਏ, ਕਿਉਂਕਿ ਤੁਹਾਡਾ ਦਿਮਾਗ ਜਿੰਨੀ ਕੁ ਗੱਲ ਕੀਤੀ ਹੋਵੇ ਉੱਥੇ ਕੁ ਰੁਕ ਜਾਂਦਾ। ਨਹੀਂ ਤਾਂ ਤੁਸੀਂ ਕੱਲ ਨੂੰ ਫੇਰ ਆ ਕੇ ਕਹਿ ਦੇਣਾ ਕਿ ਉਹ ਤਾਂ ਮੇਰਾ ਹਸਬੈਂਡ ਆ, ਮੈਂ ਤਾਂ ਉਹਨੂੰ ਭੋਲਾ ਕਹਿ ਸਕਦੀ ਆ। ਤੇ ਤੂੰ ਵੀ ਪਬਲਿਕ ਪ੍ਰਾਪਰਟੀ ਆ ਤੇ ਅਸੀਂ ਵੀ ਤੈਨੂੰ ਭੂਰੋ ਕਹਿ ਸਕਦੇ ਆ। ਜੇ ਤੂੰ ਉਹਦੇ ਨਾਲ ਮਜ਼ਾਕ ਕਰ ਸਕਦੀ ਆ, ਤੂੰ ਵੀ ਸੋਸ਼ਲ ਮੀਡੀਆ ਤੇ ਆ, ਤਾਂ ਅਸੀਂ ਵੀ ਤੇਰੇ ਨਾਲ ਮਜ਼ਾਕ ਕਰ ਸਕਦੇ ਆ।
ਉਹਨਾਂ ਨੇ ਲਿਖਿਆ ਗਾ, ਭੂਰੋ ਨੂੰ ਪੂਰਾ ਵਿਸ਼ਵਾਸ ਆ ਭੋਲੇ ਤੇ, ਪੱਕਾ ਗਾਲਾਂ ਕੱਢੂ, ਠੀਕ ਹੈ। ਤੇ ਤੁਹਾਨੂੰ ਕੀ ਪਤਾ ਹਨਾ ਮੇਰਾ ਹਸਬੈਂਡ ਕਿਵੇਂ ਆ ਕਿਵੇਂ ਨਹੀਂ ਹਨਾ, ਤੇ ਉਹਨੂੰ ਭੋਲਾ ਕਿਉਂ ਕਿਹਾ ਜਾਂਦਾ ਹਨਾ? ਕਿਉਂਕਿ ਅਸੀਂ ਆਪਾਂ ਇੱਕ ਦੂਜੇ ਨੂੰ ਵਿਸ਼ਵਾਸ ਵੀ ਮਤਲਬ ਕਹਿ ਦਿੰਦੇ ਹਾਂ ਮਜ਼ਾਕ 'ਚ ਹਨਾ ਵੀ ਤੂੰ ਇਹ ਆ ਤੂੰ ਉਹ ਆ ਹਨਾ, ਆਪਾਂ ਕੁਛ ਵੀ ਇੱਕ ਦੂਜੇ ਨੂੰ ਬੋਲ ਦਿੰਦੇ ਹਾਂ ਮਜ਼ਾਕ 'ਚ। ਜੇ ਮਜ਼ਾਕ 'ਚ ਅਸੀਂ ਵੀਡੀਓ ਬਣਾ ਲਈ ਸੀ ਤਾਂ ਉਹਨਾਂ ਨੇ ਨਾਮ ਹੀ ਰੱਖਤਾ ਇਹਨਾਂ ਦਾ ਹਨਾ। ਤੇ ਦੂਜਾ ਮੇਰਾ ਨਾਮ ਭੂਰੋ ਰੱਖ, ਕਿਉਂ ਰੱਖਿਆ ਬਈ, ਕਿਸ ਗੱਲੋਂ? ਰੰਗ ਰੂਪ ਤਾਂ ਰੱਬ ਦੀ ਦੇਣ ਆ ਹਨਾ, ਇੱਦਾਂ ਨਹੀਂ ਬੋਲਣਾ ਚਾਹੀਦਾ ਆਪਾਂ ਨੂੰ ਕਿਸੇ ਨੂੰ ਵੀ।
ਜੇ ਤੂੰ ਮਜ਼ਾਕ 'ਚ ਆਪਦੇ ਹਸਬੈਂਡ ਨਾਲ ਵੀਡੀਓ ਬਣਾ ਕੇ ਉਹਨੂੰ ਭੋਲਾ ਕਹਿ ਸਕਦੀ ਆ, ਤੇ ਕਿਉਂ ਅਸੀਂ ਤੇਰੇ ਨਾਲ ਮਜ਼ਾਕ ਨਹੀਂ ਕਰ ਸਕਦੇ? ਕਿ ਮਜ਼ਾਕ ਕਰਨ ਦਾ ਲਾਇਸੈਂਸ ਸਿਰਫ ਤੈਨੂੰ ਹੀ ਮਿਲਿਆ? ਚੱਲ ਨਾਲ ਦੀ ਨਾਲ ਤੁਹਾਨੂੰ ਅਗਲਾ ਜਵਾਬ ਵੀ ਦੇ ਹੀ ਦਈਏ, ਕਿਉਂਕਿ ਤੁਹਾਡਾ ਦਿਮਾਗ ਜਿੰਨੀ ਕੁ ਗੱਲ ਕੀਤੀ ਹੋਵੇ ਉੱਥੇ ਕੀ ਰੁਕ ਜਾਂਦਾ। ਨਹੀਂ ਤਾਂ ਤੁਸੀਂ ਕੱਲ ਨੂੰ ਫੇਰ ਆ ਕੇ ਕਹਿ ਦੇਣਾ ਕਿ ਉਹ ਤਾਂ ਮੇਰਾ ਹਸਬੈਂਡ ਆ, ਮੈਂ ਤਾਂ ਉਹਨੂੰ ਭੋਲਾ ਕਹਿ ਸਕਦੀ ਆ। ਤੇ ਤੂੰ ਵੀ ਪਬਲਿਕ ਪ੍ਰਾਪਰਟੀ ਆ ਤੇ ਅਸੀਂ ਵੀ ਤੈਨੂੰ ਭੂਰੋ ਕਹਿ ਸਕਦੇ ਆ। ਜੇ ਤੂੰ ਉਹਦੇ ਨਾਲ ਮਜ਼ਾਕ ਕਰ ਸਕਦੀ ਆ, ਤੂੰ ਵੀ ਸੋਸ਼ਲ ਮੀਡੀਆ ਤੇ ਆ, ਤਾਂ ਅਸੀਂ ਵੀ ਤੇਰੇ ਨਾਲ ਮਜ਼ਾਕ ਕਰ ਸਕਦੇ ਆ।
ਘੁੰਮਦੇ ਆ ਹਨਾ, ਕਦੇ ਅਸੀਂ ਇਹੋ ਜਿਹੇ ਕੱਪੜੇ ਨਹੀਂ ਪਾਏ ਜਿਵੇਂ ਤੁਸੀਂ ਸੋਚਦੇ ਆ ਹਨਾ ਵੀ ਇਹ ਕਰਦੀਆਂ ਗੰਦ ਪਾਈ ਜਾਂਦੀਆਂ, ਉਹ ਕਰੀ ਜਾਂਦੀਆਂ। ਲੋਕ ਇੰਨਾ ਇੰਨਾ ਕੁਛ ਕਰਦੇ ਆ ਹਨਾ ਸਭ ਦੇ ਸਾਹਮਣੇ, ਪਰ ਅਸੀਂ ਕਦੇ ਹੀ ਨਹੀਂ ਇੱਦਾਂ ਦੀਆਂ ਵੀਡੀਓ ਬਣਾਈਆਂ ਜੋ ਕਿਸੇ ਨੂੰ ਗਲਤ ਮੈਸੇਜ ਕਰਨ ਹਨਾ। ਤੇ ਅਸੀਂ ਬਹੁਤ ਵਧੀਆ ਵੀਡੀਓ ਬਣਾਉਂਦੇ ਆ, ਅਸੀਂ ਕਦੇ ਕਿਸੇ ਨੂੰ ਜੱਜ ਨਹੀਂ ਕੀਤਾ, ਤੇ ਪਰ ਪਤਾ ਨਹੀਂ ਕਿਉਂ ਸਾਨੂੰ ਜੱਜ ਕਰਨ ਲੱਗ ਜਾਂਦੇ ਆ ਹਨਾ।
ਸਹੀ ਗੱਲ ਆ, ਸਹੀ ਮੈਸੇਜ ਜਾਂ ਗਲਤ ਮੈਸੇਜ ਸਾਡੇ ਤੱਕ ਤਾਂ ਤਾਂ ਪਹੁੰਚੂਗਾ ਨਾ ਜੇ ਤੁਹਾਡੇ ਪੱਖੇ ਦੀ ਆਵਾਜ਼ ਤੇ ਬੱਕਰੀਆਂ ਦੀ ਆਵਾਜ਼ ਆਉਣੋਂ ਘਟੂਗੀ ਤਾਂ। ਤੇ ਦੂਜੀ ਗੱਲ, ਤੁਸੀਂ ਕਿਸੇ ਨੂੰ ਜੱਜ ਤਾਂ ਨਹੀਂ ਕੀਤਾ ਕਿਉਂਕਿ ਉਹ ਤੁਹਾਡੇ ਵਰਗਾ ਕੰਟੈਂਟ ਲਿਆ ਕੇ ਵਲੌਗ ਨਹੀਂ ਪਾਉਂਦੇ।
ਤੇ ਬਾਕੀ ਲੋਕ ਵੀ ਤਾਂ ਵੀਡੀਓ ਬਣਾਉਂਦੇ ਆ, ਤੇ ਜੇ ਕੋਈ ਮਾੜੇ ਘਰ ਦਾ ਬੰਦਾ ਵੀਡੀਓ ਬਣਾ ਲੇ ਤਾਂ ਉਹਦੀ ਉਹਦੀ ਚੱਕ ਲੈਂਦੇ ਆ, ਤੇ ਜੇ ਕੋਈ ਵਧੀਆ ਘਰੋਂ ਵੀਡੀਓ ਬਣਾਵੇ ਉਹਦੀ ਵੀਡੀਓ ਕਿਉਂ ਨਹੀਂ ਚੱਕਦੇ ਤੁਸੀਂ, ਉਹਨਾਂ ਨੂੰ ਕਿਉਂ ਨਹੀਂ ਰੋਸਟ ਕਰਦੇ? ਇਹ ਗੱਲ 'ਚ ਵੀ ਪੁਆਇੰਟ ਆ ਹਨਾ।
ਵਿਕਟਿਮ ਕਾਰਡ ਪਲੇ ਕਰਨਾ ਹੀ ਆ, ਚੱਲ ਮੰਨ ਲਿਆ। ਜਿਹੜੇ ਲੋਕ ਹੁਣ ਤੇਰੇ ਰੋਸਟ ਨਹੀਂ ਦੇਖਦੇ ਉਹਨਾਂ ਨੂੰ ਤਾਂ ਇਹੀ ਲੱਗੂਗਾ ਨਾ ਰੋਸਟਰਸ ਹਰੇਕ ਉਹ ਕੰਟੈਂਟ ਨੂੰ ਰੋਸਟ ਕਰਦੇ ਆ ਜਿਹਨੂੰ ਕਰਨਾ ਚਾਹੀਦਾ। ਤੇ ਫਿਰ ਚਾਹੇ ਕੋਈ ਗਰੀਬ ਘਰ ਤੋਂ ਹੋਵੇ ਤੇ ਚਾਹੇ ਕੋਈ ਅਮੀਰ ਘਰ ਤੋਂ ਹੋਵੇ। ਨਰੂਲਾ ਫੈਮਿਲੀ ਨੇ ਕਿਸਾਨਾਂ ਦੀ ਮਦਦ ਕੀਤੀ ਤਾਂ ਉਹਨਾਂ ਨੂੰ ਪ੍ਰੇਜ਼ ਕੀਤਾ ਗਿਆ। ਉਹਨਾਂ ਨੇ ਸੈਕਿੰਡ ਮੈਰਿਜ ਦਿਖਾਈ ਤਾਂ ਉਹਨਾਂ ਨੂੰ ਰੋਸਟ ਕੀਤਾ ਗਿਆ। ਉਹਨਾਂ ਨੇ ਬੇਬੀ ਡਿਲੀਵਰੀ ਦਾ ਵਲੌਗ ਦਿਖਾਇਆ ਤਾਂ ਉਹਨਾਂ ਨੂੰ ਰੋਸਟ ਕੀਤਾ ਗਿਆ। ਰਮਨ ਮੱਖੀ ਨੂੰ ਹਰ ਇੱਕ ਵਲੌਗ ਤੇ ਰੋਸਟ ਕੀਤਾ ਜਾਂਦਾ। ਇੰਦਰ ਕੀਰਤ ਵੀ ਜਦੋਂ ਕੋਈ ਕ੍ਰਿੰਜ ਕੰਟੈਂਟ ਬਣਾਉਂਦੇ ਆ ਤਾਂ ਉਹਨਾਂ ਨੂੰ ਰੋਸਟ ਕੀਤਾ ਜਾਂਦਾ। ਇੱਥੋਂ ਤੱਕ ਕਿ ਕੋਈ ਵੀ ਵਲੌਗਰ ਚਾਹੇ ਵੱਡਾ ਹੋਵੇ ਚਾਹੇ ਛੋਟਾ ਹੋਵੇ, ਲਵ ਸਟੋਰੀਜ਼ ਸ਼ੇਅਰ ਕਰਨ ਤਾਂ ਰੋਸਟ ਕੀਤਾ ਜਾਂਦਾ। ਤੇ ਹੋਰ ਪਤਾ ਹੀ ਨਹੀਂ ਕਿੰਨੇ ਕੁ ਨੇਮ ਆ। ਹੋਰ ਦੱਸ ਇਦੂੰ ਵੱਡੇ ਬੰਦੇ ਨੂੰ ਕਿਹਨੂੰ ਰੋਸਟ ਕਰ ਦਈਏ? ਫਿਰ ਇਸ ਟਾਈਮ ਤਾਂ ਸਭ ਤੋਂ ਪਾਵਰਫੁਲ ਮੋਦੀ ਆ। ਚੱਲ ਫਿਰ ਐਂ ਕਰ, ਅਸੀਂ ਭੋਲੇ ਦੀ ਘਰਵਾਲੀ ਨੂੰ ਰੋਸਟ ਨਹੀਂ ਕਰਦੇ, ਤੂੰ ਸਾਨੂੰ ਮੋਦੀ ਦੀ ਘਰਵਾਲੀ ਲੱਭ ਕੇ ਲਿਆ ਦੇ, ਅਸੀਂ ਉਹਨੂੰ ਰੋਸਟ ਕਰ ਲਿਆ ਕਰਾਂਗੇ।
ਅਸੀਂ ਇੱਦਾਂ ਦਾ ਕੁਛ ਕਰਦੇ ਵੀ ਹਾਂ ਤਾਂ ਆਪਦੇ ਮਨ ਦੀ ਖੁਸ਼ੀ ਲਈ ਕਰਦੇ ਹਾਂ, ਠੀਕ ਹੈ, ਆਪਾਂ ਕਿਸੇ ਲਈ ਨਹੀਂ ਕਰਦੇ। ਇਹ 'ਚ ਰੋਸਟ ਕਰਨ ਵਾਲੀ ਕਿਹੜੀ ਗੱਲ ਹੋ ਗਈ?
ਇੱਥੇ ਇਹ ਗੱਲ ਕਰਦੀ ਹੈ ਕਿ ਜਿਹੜਾ ਮੈਂ ਟੈਟੂ ਬਣਵਾਇਆ ਉਹਦੇ ਤੇ ਮੈਨੂੰ ਰੋਸਟ ਕਿਉਂ ਕੀਤਾ ਗਿਆ। ਅਸੀਂ ਆਪਦੀ ਮਨ ਦੀ ਖੁਸ਼ੀ ਲਈ ਕਰਦੇ ਹਾਂ, ਅਸੀਂ ਕਿਸੇ ਦੀ ਮਨ ਦੀ ਖੁਸ਼ੀ ਲਈ ਨਹੀਂ ਕਰਦੇ। ਤਾਂ ਤੁਹਾਡੇ ਗਲ ਤੇ ਕਿਹਨੇ ਤਲਵਾਰ ਰੱਖੀ ਸੀ ਕਿ ਤੁਸੀਂ ਸਾਨੂੰ ਵਲੌਗ ਪਾ ਕੇ ਵਿਖਾਓ ਹੀ ਵਿਖਾਓ? ਵਲੌਗਸ ਨੂੰ ਤਾਂ ਤੁਸੀਂ ਮਿਊਜ਼ੀਅਮ ਸਮਝੀ ਬੈਠੇ ਹੋ ਕਿ ਜਿੱਥੇ ਤੁਸੀਂ ਆਪਦੀਆਂ ਪ੍ਰਾਈਵੇਟ ਚੀਜ਼ਾਂ ਡਿਸਪਲੇ ਕਰਨੀਆਂ।
ਹਰ ਇੱਕ ਵੀਡੀਓ ਨੂੰ ਬੈਕ ਟੂ ਬੈਕ ਚੱਕਿਆ ਜਾਂਦਾ, ਪਰ ਮੈਂ ਕਦੇ ਵੀ ਕਦੇ ਕਿਸੇ ਨੂੰ ਬੋਲਿਆ ਨਹੀਂ ਕੁਛ। ਮੈਂ ਫਿਰ ਵੀ ਕਹਿ ਦਿੰਦੀ ਹਾਂ ਚਲੋ ਕੋਈ ਗੱਲ ਨਹੀਂ।
ਤੇ ਫਿਰ ਹੁਣ ਕਿਉਂ ਬੋਲਿਆ ਤੁਸੀਂ ਦੋਵਾਂ ਭੈਣਾਂ ਨੇ, ਉਹ ਵੀ ਇੱਕੋ ਦਿਨ? ਕੀ ਗੱਲ, ਕੰਟੈਂਟ ਦੀ ਕਮੀ ਆ ਗਈ ਸੀ? ਚੱਲ ਕੋਈ ਨਹੀਂ, ਹੁਣ ਫਿਰ ਰੋਸਟਰਸ ਕਮਿਊਨਿਟੀ ਪੂਰੀ ਕਰ ਦੂ, ਉਹ ਵੀ ਚੰਗੀ ਤਰ੍ਹਾਂ।
ਜੋ ਬੈਡ ਕਮੈਂਟ ਵੀ ਕਰਦੇ ਆ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਹੈ ਨਾ ਮੈਂ। ਅਤੇ ਬੈਡ ਕਮੈਂਟ ਕਰਨ ਵਾਲਿਆਂ ਨੂੰ ਬਸ ਮੇਰੀ ਇੱਕੋ ਹੀ ਸਲਾਹ ਹੈਗੀ ਹੈ ਨਾ ਵੀ ਆਪਣੀ ਪੀੜ੍ਹੀ ਥੱਲੇ ਪਹਿਲਾਂ ਸੋਟਾ ਮਾਰ ਲਿਆ ਕਰੋ ਦੂਜੇ ਨੂੰ ਕਹਿਣ ਤੋਂ ਪਹਿਲਾਂ ਹੈ ਨਾ। ਜੇ ਮੈਂ ਕੋਈ ਚੀਜ਼ ਬਣਾਉਂਗੀ ਤਾਂ ਬੈਡ ਕਮੈਂਟਾਂ 'ਚ ਕਹਿਣਗੇ ਇਹਨੇ ਤਾਂ ਹਲਵਾ ਬਣਾ ਤਾ, ਇਹਨੇ ਤਾਂ ਜਲੂਸ ਕੱਢਤਾ, ਇਹਨੇ ਤਾਂ ਆਹ ਕਰਤਾ। ਕਹਿੰਦੇ ਲੋਕ ਇਹਦੇ ਫੈਨ ਤੋਂ ਵੀ ਅੱਕੇ ਪਏ ਆ, ਫੈਨ ਵੀ ਅੱਕੇ ਪਏ ਆ ਮੇਰੇ ਤੋਂ ਹੈ ਨਾ, ਐਂ ਕਹਿ ਦਿੰਦੇ ਆ। ਅਤੇ ਚਲੋ ਫਿਰ ਮੈਂ ਤਾਂ ਇਹਨਾਂ ਨੂੰ ਕੁਛ ਵੀ ਨਹੀਂ ਕਹਿ ਸਕਦੀ ਹੈ ਨਾ। ਜਿਨ੍ਹਾਂ ਨੇ ਵੀਡੀਓ ਦੇਖਣੀ ਆ ਦੇਖੋ, ਜਿਨ੍ਹਾਂ ਨੇ ਨਹੀਂ ਦੇਖਣੀ ਨਾ ਦੇਖੋ। ਮੈਂ ਕਿਸੇ ਨੂੰ ਧੱਕੇ ਨਾਲ ਨਹੀਂ ਕਹਿੰਦੀ ਵੀ ਮੇਰੀ ਵੀਡੀਓ ਦੇਖੋ ਹੈ ਨਾ।
ਬਾਕੀ ਗੱਲਾਂ ਛੱਡ, ਪਹਿਲਾਂ ਤੂੰ ਆਹ ਦੱਸ ਕਿ ਤੁਸੀਂ ਦੋਵੇਂ ਭੈਣਾਂ ਨੇ ਆਹ ਕਹਾਵਤ ਕਿੱਥੋਂ ਸਿੱਖ ਲਈ, ਪੀੜ੍ਹੀ ਥੱਲੇ ਸੋਟਾ? ਹੁਣ ਤੁਸੀਂ ਆਪ ਦੇਖ ਲਓ ਵੀ ਤੁਹਾਡੇ ਵਿੱਚ ਕਿੰਨਾ ਕੁ ਟੈਲੈਂਟ ਆ। ਤੁਹਾਨੂੰ ਰੋਸਟਰਸ ਨੂੰ ਰਿਪਲਾਈ ਕਰਨ ਲਈ ਵੀ ਕਾਪੀ ਪੇਸਟ ਕਰਨਾ ਪਿਆ ਤੇ ਗੱਲ ਤੁਹਾਡੀ ਫੇਰ ਵੀ ਨਹੀਂ ਬਣੀ। ਤੇ ਬਾਕੀ ਤੂੰ ਕਿਵੇਂ ਨੈਗੇਟਿਵ ਕਮੈਂਟਸ ਕਰਨ ਵਾਲਿਆਂ ਨੂੰ ਰੋਕ ਲੇਂਗੀ, ਜਦੋਂ ਤੂੰ ਨੈਗੇਟਿਵ ਕਮੈਂਟਸ ਤੇ ਰੋਸਟ ਕਰਨ ਦੇ ਬਾਵਜੂਦ ਵੀ ਵਲੌਗ ਪਾਉਣੋਂ ਨਹੀਂ ਹਟਦੀ ਜਾਂ ਆਪਣੇ ਕੰਟੈਂਟ ਦੇ ਵਿੱਚ ਸੁਧਾਰ ਨਹੀਂ ਕਰਦੀ, ਤਾਂ ਲੋਕ ਤੇਰੀ ਗੱਲ ਕਿਉਂ ਮੰਨਣਗੇ? ਉਹ ਵੀ ਤੇਰੀ ਵੀਡੀਓ ਦੇਖਣਗੇ ਵੀ, ਨੈਗੇਟਿਵ ਕਮੈਂਟਸ ਵੀ ਕਰਨਗੇ।
ਅਤੇ ਬਾਕੀ ਜਿਨ੍ਹਾਂ ਨੇ ਜੋ ਦੇਖਦੇ ਵੀ ਆ ਹੈ ਨਾ, ਪੂਰੀ ਐਂਡ ਟੂ ਐਂਡ ਦੇਖਣਗੇ ਵੀ ਅਤੇ ਫਿਰ ਬੋਲਣਗੇ ਵੀ ਹੈ ਨਾ, ਕਿਉਂ ਬੋਲਦੇ ਆ ਬਈ। ਕਿਸੇ ਨੂੰ ਕਦੇ ਮਾੜਾ ਚੰਗਾ ਅਸੀਂ ਨਹੀਂ ਕਿਹਾ ਹੈ ਨਾ, ਅਤੇ ਰੋਸਟਰ ਸਾਨੂੰ ਕਿਉਂ ਮਾੜਾ ਚੰਗਾ ਕਹਿੰਦੇ ਆ ਹੈ ਨਾ।
ਕਿਉਂਕਿ ਤੁਹਾਡਾ ਕੰਟੈਂਟ ਮਾੜਾ ਚੰਗਾ ਬੋਲਣ ਦੇ ਤੇ ਰੋਸਟ ਕਰਨ ਦੇ ਲਾਇਕ ਹੁੰਦਾ, ਇਸੇ ਕਰਕੇ ਰੋਸਟ ਕਰਦੇ ਆ। ਇਹਦੇ ਵਿੱਚ ਇੰਨਾ ਦਿਮਾਗ ਤੇ ਜ਼ੋਰ ਪਾਉਣ ਵਾਲੀ ਤਾਂ ਗੱਲ ਹੀ ਨਹੀਂ।
ਠੀਕ ਆ, ਹਰ ਇੱਕ ਵੀਡੀਓ 'ਚ ਗਲਤ ਬੋਲਦੇ ਆ। ਅਸੀਂ ਤਾਂ ਕਦੇ ਕੁਛ ਇੱਦਾਂ ਦੀ ਵੀਡੀਓ ਵੀ ਨਹੀਂ ਬਣਾਈ ਵੀ ਜਾਂ ਨੰਗ ਪੁਣਾ ਦਿਖਾਇਆ ਹੋਵੇ ਜਾਂ ਕੁਛ ਹੋਰ ਕੀਤਾ ਹੋਵੇ, ਫਿਰ ਵੀ ਸਾਨੂੰ ਗਲਤ ਬੋਲਿਆ ਜਾਂਦਾ। ਕਿਉਂ ਬੋਲਿਆ ਜਾਂਦਾ? ਇਹ ਸਵਾਲ ਤੁਹਾਡੇ ਲਈ ਆ, ਤੁਸੀਂ ਜ਼ਰੂਰ ਦੱਸਿਓ। ਮਿਲਦੇ ਆ ਫਿਰ ਨੈਕਸਟ ਵਲੌਗ 'ਚ।
ਇਹਨਾਂ ਨੂੰ ਆ ਸ਼ਾਰਟਸ ਬਾਰੇ ਕਿਹਨੇ ਦੱਸਤਾ? ਸ਼ਾਰਟਸ ਚੋਂ ਬਾਹਰ ਨਿਕਲੋ ਤੇ ਜਾ ਕੇ ਆਪਣੀ ਲੈਂਗੁਏਜ ਚੈੱਕ ਕਰੋ। ਕਾਲੋ ਦਾ ਵਲੌਗ ਐਲ ਸੀ ਡੀ ਤੇ ਲਾ ਕੇ ਪੂਰੀ ਫੈਮਿਲੀ ਬੈਠ ਕੇ ਦੇਖੋ ਤੇ ਆਪਣੀ ਬੋਲੀ ਵੱਲ ਧਿਆਨ ਦਿਓ, ਤੇ ਫਿਰ ਲੋਕਾਂ ਨੂੰ ਕੁਐਸਚਨ ਕਰੀਂ ਕਿ ਅਸੀਂ ਮਾੜਾ ਕੀ ਕਰਦੇ ਆ।
ਬਾਕੀ ਗਾਇਜ਼, ਗੱਲ ਕੋਈ ਨਹੀਂ, ਇਹ ਫੇਮ ਦੀਆਂ ਭੁੱਖੀਆਂ, ਨਾ ਕੋਈ ਕੰਟੈਂਟ ਆ ਤੇ ਨਾ ਕੋਈ ਟੈਲੈਂਟ ਆ, ਬਸ ਇਦਾਂ ਹੀ ਪੰਗੇ ਪੁੰਗੇ ਲੈ ਕੇ ਵਿਊਜ਼ ਲੈਣੇ ਹੁੰਦੇ ਆ। ਤੇ ਇਹਨਾਂ ਦੇ ਤੁਸੀਂ ਕਮੈਂਟਸ ਜਾ ਕੇ ਚੈੱਕ ਕਰ ਲਓ, ਇੱਕ ਵੀ ਕਮੈਂਟ ਪੋਜ਼ਿਟਿਵ ਨਹੀਂ ਲੱਭਣਾ, ਬਸ ਇਹ ਨੈਗੇਟਿਵਿਟੀ ਦੇ ਸਿਰ ਤੋਂ ਹੀ ਚੱਲਦੀਆਂ। ਬਾਕੀ ਗਾਇਜ਼, ਅੱਜ ਦੀ ਵੀਡੀਓ ਨੂੰ ਕਰਦੇ ਆ ਇੱਥੇ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਨਾਲ ਦੀ ਨਾਲ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।